ਬਟ ਮੈਂ ਇੱਕ ਹੋਰ ਸੀਗੀ, ਮੈਂ ਉਹ ਮੈਂ ਤੁਹਾਨੂੰ ਦੱਸ ਦਿੰਦਾ।
ਜ਼ਰੂਰ।
ਹਾਂ, ਮੈਂ ਪੰਜਾਬੀ ਚ ਹੀ ਦੱਸ ਦਿੰਦਾ ਤੁਹਾਨੂੰ, ਜੇ ਕਹੋਗੇ ਮੈਂ ਇੰਗਲਿਸ਼ ਚ ਵੀ ਦੱਸ ਦੂੰਗਾ।
ਦੋਨਾਂ ਚ ਦੱਸੋ।
ਹਾਂ, ਦੋ ਤਿੰਨ ਆ। ਇੱਕ ਮੈਂ ਲਿਖਿਆ ਕਿ ਐਕਸੈਪਟੈਂਸ is the strength.
ਹਮਮ
ਜਦੋਂ ਤੁਸੀਂ ਕਬੂਲਣਾ ਸ਼ੁਰੂ ਕਰਦੇ ਨਾ, ਤੁਸੀਂ ਤਾਕਤਵਰ ਹੋਣੇ ਸ਼ੁਰੂ ਹੋ ਜਾਂਦੇ ਆ।
Yeah, it is.
ਉਦ- ਉਦੋਂ ਤੁਹਾਡੇ ਪੈਰਾਂ ਦਾ ਗਾਰਾ ਸੁੱਕਣਾ ਸ਼ੁਰੂ ਹੋ ਜਾਂਦਾ, ਜੰਪ ਲੱਗਣ ਦੇ ਚਾਂਸਸ ਵੱਧ ਜਾਂਦੇ ਆ।
ਵਾਕਈ। Yeah.
ਇੱਕ ਮੈਂ ਲਿਖਿਆ ਕਿ bliss itself is a blessing, though blessing still has to travel towards bliss.
ਅਰੇ ਵਾਹ, <laughs> that's very deep. Yeah, it's beautiful, beautiful.
So ਮੈਂ ਹਾਂਜੀ, ਅੱਜ ਦਾ ਹੁਣ ਮੈਂ ਤੁਹਾਨੂੰ ਐਨਿਗਮਾ ਦੀ ਗੱਲ ਕੀਤੀ ਸੀਗੀ ਤੇ ਉਹ ਲਿਖ ਲਿਆ, ਇੱਕ ਦਿਨ ਲਿਖ ਲਿਆ ਕਿ felicity is the basic nature of every creature.
Yeah. ਜੀ।
Basically ਜਿਹੜੀ ਜੋਏ ਹੈ ਨਾ ਜੀ, ਖੁਸ਼ੀ ਆ, ਉਹ ਬੇਸਿਕ ਨੇਚਰ ਚ ਹੁੰਦਾ, ਪਰ ਸਾਡੇ ਉੱਤੇ ਜਿਹੜੇ ਬਾਕੀ ਪਰਦਾਦਾਰੀਆਂ ਤਹਿਾਂ ਚੜ੍ਹਦੀਆਂ ਨੇ, ਉਹਦੇ ਕਰਕੇ ਉਹ ਗੱਲ ਹੋ ਜਾਂਦੀ ਹੈ।
ਵਾਕਈ।
Tranquility is the element that can only be produced by your inner self.
ਅਰੇ ਵਾਹ, so true, so true.
ਹਨਾ? ਹਾਂਜੀ। And
Yeah, beautiful.
Rapture ਹੈ ਜਿਵੇਂ, art also can provide the rapture as meditation does.
Hmm Right.
ਮਤਲਬ ਮੈਂ ਕਦੀ ਜ਼ਿੰਦਗੀ 'ਚ ਮੈਡੀਟੇਸ਼ਨ ਨਹੀਂ ਕੀਤੀ, ਪਰ ਮੇਰਾ ਆਰਟ ਹੈ ਜਿਹੜਾ, ਉਹ ਮੇਰੀ ਮੈਡੀਟੇਸ਼ਨ ਹੈ ਤੇ ਮੈਨੂੰ ਉਹ ਜਿਹੜੀ ਐਕਸਟੇਸੀ ਆ, ਉਹ ਉਹਦੇ ਤੋਂ ਮਿਲਦੀ ਹੈ।
ਮਿਲਦੀ ਹੈ। Yeah, yeah.
The funda uh, solace ਹੈ ਜਿਵੇਂ, the fundamental motive of human race should be to achieve the solace.
Beautiful.
ਹਨਾ?
Yeah.
ਸਾਡੀ ਜਿਹੜੀ ਸਿਵਲਾਈਜੇਸ਼ਨ ਦਾ ਫੰਡਾਮੈਂਟਲ ਮੋਟਿਵ ਜਿਹੜਾ, ਉਹ ਇਹ ਹੋਣਾ ਚਾਹੀਦਾ।
Yeah.
ਜਦੋਂ ਨਹੀਂ ਕਹਿੰਦੇ ਕਿ why the humans are here, why we are here on planet Earth, so ਮੇਰਾ ਇਹ ਜਵਾਬ ਹੈ ਉਹਨੂੰ।
Right. Yeah, yeah. Beautiful.
ਜਿੱਦਾਂ ਸਾਡੇ ਫਾਰਮ ਦਾ ਮੈਂ ਤੁਹਾਨੂੰ ਦੱਸਿਆ, solitude, you have to relish your solitude also, ਹਨਾ? ਇਕੱਲਤਾ ਨੂੰ ਮਾਣਨਾ ਆਉਣਾ ਚਾਹੀਦਾ, ਫਿਰ ਤੁਸੀਂ ਕਦੀ ਉਹ ਨਿਕਲ ਜਾਂਦੇ।
Yeah.
ਸੋ ਇਦਾਂ ਬਹੁਤ ਸਾਰੇ ਨੇ, I think.
Beautiful. These are so amazing.